ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਖਾਸ ਹੈ, ਚਾਂਦ ਹਾਈਬ੍ਰਿਡ ਸੀਡ ਕੰਪਨੀ ਦਾ ਵੈਰਾਈਟੀ ਹੈ ਗੋਲਡਨ ਗਿਆਰਾਂ ਤੇਤੀ ਬਾਸਮਤੀ ਹਾਈਬ੍ਰਿਡ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਨਵੇਂ ਆ, ਉਹ ਸਬਸਕ੍ਰਾਈਬ ਕਰ ਲੈਣ, ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਇਹ ਵੈਰਾਈਟੀ ਬਹੁਤ ਵਧੀਆ, ਦੀ ਟਿਲਰਿੰਗ ਬਹੁਤ ਅੱਛੀ ਹੈ। ਟਿਲਰਿੰਗ ਅਸੀਂ ਗਿਣੀ ਆ, ਪੱਚੀ ਤੋਂ ਤੀਹ ਟਿਲਰਿੰਗ ਆ ਇੱਕ ਬੂਟੇ ਦੇ। ਕੋਈ ਖਰਚਾ ਨਹੀਂ, ਝੰਡਾ ਬੱਤਾ ਨਹੀਂ, ਕੋਈ ਬਲਾਸਟ ਦੀ ਬਿਮਾਰੀ ਨਹੀਂ ਇਸ ਨੂੰ। ਅਤੇ ਯੂਰੀਏ ਦੀ ਮਾਤਰਾ ਗੱਟਾ ਡੇਢ ਗੱਟੇ ਨਾਲ ਪਲ ਜਾਂਦੀ ਹੈ। ਇਹ ਕਿਸਾਨ ਵੀਰ ਨੇ, ਅੰਬਾਲੇ ਡਿਸਟ੍ਰਿਕਟ ਦਾ ਕਿਸਾਨ ਹੈ, ਤਿੰਨ ਗੱਟੇ ਯੂਰੀਆ ਲਾਤਾ। ਯੂਰੀਆ ਜ਼ਿਆਦਾ ਲਾਉਣ ਕਰਕੇ ਹਾਈਟ ਜ਼ਿਆਦਾ ਹੋ ਗਈ ਇਹਦੀ। ਅਤੇ ਤੁਸੀਂ ਦੇਖ ਸਕਦੇ ਹੋ ਇਹਦੀਆਂ ਬੱਲੀਆਂ ਭਰੀਆਂ ਪਈਆਂ। ਜੋ ਮੰਡੀ ਰੇਟ ਦੀ ਗੱਲ ਕਰੀਏ ਤਾਂ ਇਹਨੂੰ ਪੰਦਰਾਂ ਜੀਰੋ ਨੌ ਵਾਲਾ ਰੇਟ ਲੱਗ ਜਾਂਦਾ। ਲਾਸਟ ਈਅਰ ਇਹਨੂੰ ਸਤਾਈ ਅਠਾਈ ਸੌ ਰੇਟ ਲੱਗ ਗਿਆ ਸੀਗਾ। ਅਤੇ ਜਿਹੜੇ ਇਹਦੇ ਚੌਲ ਆ, ਖਾਣ 'ਚ ਬਹੁਤ ਟੇਸਟੀ ਹੈ। ਸੋ ਸਾਰੇ ਕਿਸਾਨਾਂ ਨੂੰ ਅਪੀਲ ਆ, ਕਿੱਲਾ ਦੋ ਕਿੱਲੇ ਟਰਾਇਲ ਤੌਰ 'ਤੇ ਜ਼ਰੂਰ ਲਾਇਓ, ਨਵੀਂ ਵੈਰਾਈਟੀ ਕੋਈ ਵੀ ਆਉਂਦੀ ਹੈ। ਸਤਿ ਸ੍ਰੀ।